ਖੂਹੀ ਵੀ ਸੁੱਕ ਗਈ ਵੇ, ਜਿੱਥੋਂ ਪੀਂਦੇ ਸੀ ਕਦੇ ਪਾਣੀ। ਵੇ ਮੇਰੇ ਟੁੱਟ ਗਏ ਟਾਹਣੇ ਵੇ, ਕਿੱਥੇ ਬਹਿਣ ਮੋਰਾਂ ਦੀਆਂ ਡਾਰਾਂ। ਹੁਣ ਮੈਂ ਕੱਲੀ ਰਹਿ ਗਈ ਵੇ, ਨਾ ਰਹੀ ਪੀਂਘ ਤੇ ਨਾ ਮੁਟਿਆਰਾਂ। ਹੁਣ ਮੈਂ ਕੱਲੀ ਰਹਿ ਗਈ ਵੇ, ਨਾ ਰਹੀ ਪੀਂਘ ਤੇ ਨਾ ਮੁਟਿਆਰਾਂ। ਜਦ ਨਿੱਕੀ ਹੁੰਦੀ ਸੀ, ਕਈ ਸੀ ਹੱਥੀਂ ਪਾਣੀ ਪਾਉਂਦੇ। ਸੁੱਕ ਪੱਤਝੜ ਹੋ ਗਈ ਵੇ, ਮੁੜ ਕੇ ਫਿਰ ਉਹ ਦਿਨ ਨਹੀਂ ਆਉਂਦੇ। ਸੁੱਕ ਪੱਤਝੜ ਹੋ ਗਈ ਵੇ, ਮੁੜ ਕੇ ਫਿਰ ਉਹ ਦਿਨ ਨਹੀਂ ਆਉਂਦੇ। ਵੇ ਜਦ ਵੱਢਣ ਅੰਗ ਮੇਰਾ, ਮੈਂ ਕਿੱਦਾਂ ਦਿਲ ਤੇ ਪੀੜ ਸਹਾਰਾਂ। ਹੁਣ ਮੈਂ ਕੱਲੀ ਰਹਿ ਗਈ ਵੇ, ਨਾ ਰਹੀ ਪੀਂਘ ਤੇ ਨਾ ਮੁਟਿਆਰਾਂ। ਹੁਣ ਮੈਂ ਕੱਲੀ ਰਹਿ ਗਈ ਵੇ, ਨਾ ਰਹੀ ਪੀਂਘ ਤੇ ਨਾ ਮੁਟਿਆਰਾਂ। ਲੱਖਾਂ ਮੇਰੇ ਐਬ ਕਰੋੜਾਂ ਲੱਖਾਂ, ਹੋ ਮਾਂ ਜਿਹਾ ਘਰ ਛਾਵਾਂ ਬੂਟਾ, ਮੈਨੂੰ ਕਿਧਰੇ ਨਜ਼ਰ ਨਾ ਆਵੇ।
ਹਾਂ ਹਾਂ, ਗਿਆ।
ਹੋ ਜਿਸ ਤੋਂ ਲੈ ਕੇ ਛਾਂ ਉਧਾਰੀ, ਤੇ ਰੱਬ ਨੇ ਸਵਰਗ ਬਣਾਏ, ਰੱਬ ਨੇ ਸਵਰਗ ਬਣਾਏ। ਵੇ ਮੈਂ ਪਿੱਪਲੀ ਪਿੰਡ ਦੀ ਵੇ ਕੋਈ।